ਉੱਥੇ ਡਿਸਪੈਂਸਰੀ ਜਾ ਕੇ ਸਾਰਾ ਕੁਝ ਫ੍ਰੀ ਹੈ ਜੀ, ਬਿਲਕੁਲ ਸੌ ਪਰਸੈਂਟ ਫ੍ਰੀ ਹੈ। ਕੋਈ ਉੱਥੇ ਤੁਹਾਡੇ ਕੋਲ ਨਿੱਕਾ ਪੈਸਾ ਨਹੀਂ ਕੋਈ ਲੈਂਦਾ। ਲੋੜ ਪਏ ਤੇ ਤੁਹਾਡੇ ਟੈਸਟ ਵੀ ਫ੍ਰੀ ਹੋ ਜਾਂਦੇ ਆ। ਔਰ ਇਸ ਕਰਕੇ ਉਹਨਾਂ ਦਾ ਫਾਇਦਾ ਜ਼ਰੂਰ ਲਓ।
ਪੈਨਸ਼ਨ ਅੱਗੇ ਹੀ ਪੰਜ ਸੱਤ ਸੌ ਦਾ ਰਾਸ਼ਨ ਦਿੰਦੇ ਆ, ਪਰ ਅੱਜ ਉਹਨਾਂ ਦੇ ਦੋ ਬੱਚਿਆਂ ਦੇ ਨਾਲ ਪੈਨਸ਼ਨ ਲੱਗੀ ਆ। ਹਰ ਘਰ ਦੇ ਵਿੱਚ ਪੰ- ਜਿਹੜੀ ਵਿਧਵਾ ਔਰਤ ਆ, ਉਹਨਾਂ ਦਾ ਪੰਤਾਲੀ ਸੌ ਰੁਪਏ ਜਾ ਰਿਹਾ, ਦੋ ਬੱਚਿਆਂ ਦਾ ਤੇ ਇੱਕ ਉਹਨਾਂ ਦੀ ਮਾਤਾ ਦਾ। ਤੇ ਉਸ ਤੋਂ ਬਾਅਦ ਸਿਵਲ ਹਸਪੀਟਲ ਦੇ ਵਿੱਚ ਅਸੀਂ ਇਲਾਜ ਕਰਾਉਂਦੇ ਆ, ਕਈਆਂ ਹਸਪਤਾਲਾਂ 'ਚ ਇਲਾਜ ਕਰਾਉਂਦੇ ਆ, ਪਰ ਹੁਣ ਆ ਪਿਛਲੇ ਹਫ਼ਤੇ ਹੀ ਦੋ ਇਲਾਜ ਕਰਾਏ ਆ, ਜਿਨ੍ਹਾਂ ਦਾ ਪ੍ਰਾਈਵੇਟ ਹਸਪੀਟਲ ਇੱਕ ਇੱਕ ਲੱਖ ਰੁਪਇਆ ਮੰਗਿਆ, ਪਰ ਦੋਵਾਂ ਦਾ ਇਲਾਜ ਹੀ ਸਿਵਲ 'ਚ ਕਰਾਇਆ, ਇੱਕ ਰੁਪਇਆ ਨਹੀਂ ਲੱਗਾ। ਜੇ ਕੋਈ ਵੀ ਕਿਸੇ ਨੇ ਇਲਾਜ ਕਰਾਉਣਾ ਹੋਵੇ, ਇਸ ਵਕਤ ਸਿਵਲ ਹਸਪੀਟਲ 'ਚ ਬਾਹਰੋਂ ਦਵਾਈ ਵੀ ਨਹੀਂ ਲਿਆਉਣ ਦਿੰਦੇ, ਉਹ ਵੀ ਤੁਹਾਨੂੰ ਆਪ ਲਿਆ ਕੇ ਦੇਣਗੇ। ਕੋਈ ਇੱਕ ਰੁਪਇਆ ਨਹੀਂ ਲੱਗਣਾ, ਭਾਵੇਂ ਆਪਰੇਸ਼ਨ ਹੋਵੇ, ਭਾਵੇਂ ਕਿਸੇ ਤਰ੍ਹਾਂ ਦਾ ਇਲਾਜ ਹੋਵੇ। ਤੁਸੀਂ ਕੋਈ ਵੀ ਜੇ ਕਿਸੇ ਦਾ ਕੋਈ ਇਲਾਜ ਕਰਾਉਣਾ ਹੋਵੇ, ਸਵੇਰੇ ਭੇਜ ਕੇ ਵੇਖ ਲਿਓ।
ਲੇਕਿਨ ਉਹ ਦੇਖ
ਜਿੰਦਾਬਾਦ, ਡਾਕਟਰ ਇੰਦਰਬੀਰ ਸਿੰਘ ਨਿੱਝਰ ਜਿੰਦਾਬਾਦ।
ਘਰ ਘਰ ਜ਼ੀਰੋ ਬਿੱਲ ਆ ਰਹੇ ਆ, ਸਾਰਿਆਂ ਨੂੰ ਪਤਾ ਵਾ, ਠੀਕ ਹੈ ਜੀ। ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ ਆਮ ਆਦਮੀ ਪਾਰਟੀ ਨੇ, ਸਗੋਂ ਲੋਕਾਂ ਨੂੰ ਦੇ ਰਹੀ ਆ, ਲੈ ਕੁਛ ਨਹੀਂ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਤੇ ਇਸੇ ਹੀ ਸਬੰਧ ਦੇ ਵਿੱਚ ਇੱਕ ਅੱਜ ਇੱਕ ਬੜਾ ਸੋਹਣਾ ਸਿੱਟਾ ਜਿਹੜਾ ਉਹ ਦੇਖਣ ਨੂੰ ਮਿਲਿਆ ਕਿ ਇਲਾਕਾ ਜਿਹੜਾ ਦੱਖਣੀ ਹਲਕਾ ਜਿਹੜਾ ਸੀ, ਉੱਥੋਂ ਦੇ ਜਿਹੜੇ ਵਿਧਾਇਕ ਸੀ ਸਰਦਾਰ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ, ਉਹ ਵਿਸ਼ੇਸ਼ ਦੇ ਤੌਰ ਤੇ ਜਿਹੜਾ ਵਾ ਇਲਾਕੇ ਦੇ ਨਾਲ ਜਿਹੜਾ ਵਾ ਵਿਸ਼ੇਸ਼ ਮਿਲਣੀ ਮੀਟਿੰਗ ਕਰਨ ਲਈ ਪਹੁੰਚੇ ਆਪਣਾ। ਤਾਂ ਮੀਟਿੰਗ ਦੇ ਵਿੱਚ ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਕੀ ਪ੍ਰੋਬਲਮਸ ਆ ਰਹੀਆਂ ਇਲਾਕੇ ਦੇ ਸੰਬੰਧੀ, ਉਸ ਹਿਸਾਬ ਦੇ ਨਾਲ ਜਿਹੜਾ ਗੱਲਬਾਤ ਕਰਨ ਦੀ ਜਿਹੜੀ ਆ ਉਹ ਵੀ ਕੋਸ਼ਿਸ਼ ਕੀਤੀ। ਤੇ ਇੱਕ ਸੋਹਣਾ ਬੜਾ ਹੀ ਇਲਾਕਾ ਮਿਲਣੀ ਦੇ ਵਿੱਚ ਜਿਹੜਾ ਅ, ਵਿਸ਼ੇਸ਼ ਤੌਰ ਤੇ ਜਿਹੜਾ ਵਾ ਅ, ਸਰਦਾਰ ਅ, ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਪਹੁੰਚੇ ਨੇ, ਗੱਲਬਾਤ ਕਰਾਂਗੇ ਅਸੀਂ ਉਹਨਾਂ ਦੇ ਨਾਲ। ਅ, ਡਾਕਟਰ ਸਾਹਿਬ, ਇੱਕ ਪਰਿਵਾਰਕ ਮਿਲਣੀ ਮੈਂ ਕਹਿ ਸਕਦਾ ਵਾਂ ਕਿ ਅੱਜ ਹੋਈ ਆਪਣਾ, ਤਾਂ ਕਿਵੇਂ ਦੇਖਦੇ ਹੋ ਇਲਾਕੇ ਦੇ ਵਿੱਚ ਸਾਰੇ ਜਿਹੜਾ ਤੁਹਾਡੇ ਕੋਲ ਆਏ ਵੀ ਨੇ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਦੋਂ ਵੀ ਮੈਂ ਸਤਾਹਠ ਨੰਬਰ ਵਾਰਡ ਚ ਆਉਂਦਾ, ਮੈਨੂੰ ਲੱਗਦਾ ਮੈਂ ਆਪਣੇ ਪਰਿਵਾਰ 'ਚ ਹੀ ਆ ਗਿਆ ਤੇ ਮੈਨੂੰ ਸਪੋਰਟ ਬਹੁਤ ਮਿਲੀ ਹੈ।
ਜੀ।
ਵੋਟਾਂ ਵੀ ਪਿਛਲੀ ਵਾਰ ਬਹੁਤ ਮਿਲੀਆਂ ਸੀਗੀਆਂ, ਉਹਦੇ ਨਾਲ ਮੇਰੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਸੋ ਮੈਂ ਸਭ ਨੂੰ ਦੱਸਿਆ ਕਿ ਅਸੀਂ ਇਹਨਾਂ ਦਾ ਸਿਹਤ ਦਾ, ਬੱਚਿਆਂ ਦੀ ਸਕੂਲਿੰਗ ਦਾ, ਇਹਨਾਂ ਦੇ ਬੱਚਿਆਂ ਦੇ ਖੇਡਣ ਦਾ ਅਰੇਂਜਮੈਂਟ, ਜਿਹੜੇ ਸਾਰੇ ਇਲਾਕੇ ਦੇ ਲੋਕ ਨੇ ਉਹਨਾਂ ਦੇ ਸੈਰ ਦਾ ਅਰੇਂਜਮੈਂਟ, ਕਿਤੇ ਸੈਰ ਕਰ ਸਕਣ, ਕਿਤੇ ਬਾਗ ਬਗੀਚਾ ਲਾਗੇ ਹੋਵੇ, ਇਹ ਸਾਰੇ ਕਰਨ ਡਏ ਆ।
ਹਾਂਜੀ।
ਇਹਦੇ ਨਾਲ ਨਾਲ ਪਾਣੀ ਜਿਹੜਾ ਸਾਡਾ ਨਹਿਰੀ ਪਾਣੀ ਫਿਲਟਰ ਹੋ ਕੇ ਸਾਨੂੰ ਮਿਲਣਾ ਅਗਲੇ ਸਾਲ ਤੋਂ, ਮੈਂ ਉਹਦੇ ਬਾਰੇ ਵੀ ਦੱਸਿਆ ਅੱਜ।
ਜੀ।
ਤੇ ਸੀਵਰ ਸਾਡੀ ਸਮੱਸਿਆ ਥੋੜ੍ਹੀ ਬਹੁਤ ਸਾਰੇ ਸ਼ਹਿਰਾਂ 'ਚ ਹੈਗੀ ਹੈ, ਉਹ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਮੈਨੂੰ ਆਸ ਹੈ ਕਿ ਅਸੀਂ ਕਰ ਲਾਂਗੇ।
ਜੀ। ਜੀ।
ਸੋ ਜਿਹੜੀ ਜ਼ਿੰਦਗੀ ਸੌਖੀ ਬਣਾਉਣੀ ਆ ਸਾਡੇ ਵਲੰਟੀਅਰਸ ਦੀ, ਸਾਡੇ ਜਿਹੜੇ ਇਲਾਕਾ ਨਿਵਾਸੀ ਨੇ, ਉਹ ਸਾਡਾ ਫਰਜ਼ ਆ। ਇਹਨਾਂ ਮਾਣ ਦਿੱਤਾ, ਇੰਨੀ ਵੋਟ ਇਹਨਾਂ ਆਮ ਆਦਮੀ ਪਾਰਟੀ ਨੂੰ ਪਾਈ ਸੀਗੀ ਔਰ ਇੰਨੀ ਬਹੁਮਤ ਨਾਲ ਸਾਡੇ ਐਮ ਐਲ ਏ ਜਿਤਾਏ, ਸਾਡੇ ਸੀ ਐਮ ਭਗਵੰਤ ਮਾਨ ਸਾਹਿਬ ਜਿਤਾਏ ਇਹਨਾਂ ਨੇ। ਸੋ ਸਾਡੇ ਜ਼ਿੰਮੇਵਾਰੀ ਬਹੁਤ ਹੈ ਔਰ ਅਸੀਂ ਜ਼ਿੰਮੇਵਾਰੀ ਬਾਖੂਬੀ ਨਿਭਾਵਾਂਗੇ।
ਜੀ, ਤਾਂ ਵੱਡੀ ਗੱਲ ਜਿਹੜੀ ਹੈ ਕਿ ਐਮਪੀ ਦੀਆਂ ਚੋਣਾਂ ਜਿਹੜੀਆਂ ਆ ਰਹੀਆਂ ਨੇ ਤੇ ਤੁਹਾਡੇ ਇਲਾਕੇ ਦੇ ਵਿੱਚੋਂ ਕਿੱਦਾਂ ਦਾ ਸਹਿਯੋਗ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਆਪਣਾ?
ਅੱਛਾ ਸਹਿਯੋਗ ਹੈ ਜੀ। ਮੈਂ ਤਾਂ ਇਹੀ ਰਿਕੁਐਸਟ ਕਰ ਰਿਹਾ ਕਿ ਵੋਟਾਂ ਸਾਨੂੰ ਪੰਜ ਸਾਲ ਵਾਸਤੇ ਪਾਈਆਂ ਨੇ ਵਿਚਕਾਰ ਜਿੰਨੀਆਂ ਵੀ ਵੋਟਾਂ ਆਉਣ, ਚਾਹੇ ਉਹ ਮਿਊਨਿਸਪੈਲਿਟੀ ਦੀਆਂ ਨੇ, ਚਾਹੇ ਉਹ ਮੈਂਬਰ ਪਾਰਲੀਮੈਂਟ ਦੀਆਂ ਨੇ, ਉਹ ਸਾਨੂੰ ਆਪ ਨੂੰ ਹੀ ਪੈਣੀ ਚਾਹੀਦੀਆਂ ਨੇ।
ਜੀ,
ਸਾਡਾ ਇਮਤਿਹਾਨ ਦੇ ਜਿਹੜਾ ਉਹ ਪੰਜ ਸਾਲ ਬਾਅਦ ਹੋਣਾ ਚਾਹੀਦਾ ਕਿ ਪੰਜ ਸਾਲ ਬਾਅਦ ਸਾਨੂੰ ਜ਼ਰੂਰ ਪੁੱਛਣ ਵੀ ਤੁਸੀਂ ਕੰਮ ਚੰਗਾ ਕੀਤਾ ਤੇ ਵੋਟ ਪਾਉਣ, ਨਹੀਂ ਚੰਗਾ ਕੀਤਾ ਤੇ ਫਿਰ ਇਹ ਡਿਸਾਈਡ ਆਪਣਾ ਆਪ ਕਰ ਸਕਦੇ ਆ।
ਜੀ
ਪਰ ਮੈਨੂੰ ਆਸ ਹੈ ਕਿ ਅਸੀਂ ਬਹੁਤ ਸੋਹਣੇ ਕੰਮ ਕਰ ਜਾਂਗੇ ਪੰਜ ਸਾਲ।
ਜੀ। ਤਾਂ ਮਾਨ ਸਾਹਿਬ ਦਾ ਇੱਕ ਬੜਾ ਸੋਹਣਾ ਸੁਪਨਾ ਵੀ ਹੈ, ਸਾਰੀ ਪਾਰਟੀ ਦਾ ਸਾਡਾ ਸੁਪਨਾ ਹੈ ਕਿ ਤੇਰਾਂ ਜ਼ੀਰੋ ਵਾਲਾ, ਕਿਵੇਂ ਦੇਖਦੇ ਹੋ ਤੁਸੀਂ?
ਪਰਮਾਤਮਾ ਨੂੰ ਪਤਾ ਜੀ ਲੋਕਾਂ ਦੇ ਵਿੱਚ ਕੀ ਹੈ, ਪਰ ਅਸੀਂ ਆਸ ਕਰਦੇ ਹਾਂ ਕਿ ਅਸੀਂ ਚੰਗਾ ਪਰਫਾਰਮ ਕਰਾਂਗੇ।
ਹਾਂਜੀ,
ਸਾਡੀ ਸਰਕਾਰ ਨੇ ਬਹੁਤ ਚੰਗੇ ਕੰਮ ਕੀਤੇ ਆ ਔਰ ਚੰਗਾ ਪਰਫਾਰਮ ਕਰਾਂਗੇ।
ਆਪ ਆਗੂ ਜਿਹੜਾ ਆਪ ਜਿਹੜੇ ਵਰਕਰ ਨੇ ਉਹ ਵੀ ਸਾਡੇ ਕੋਲ ਮੌਜੂਦ ਸੀ ਤੇ ਅਸੀਂ ਉਹਨਾਂ ਦੇ ਨਾਲ ਵੀ ਜਿਹੜਾ ਵਾ ਗੱਲਬਾਤ ਕਰਾਂਗੇ ਕਿ ਕਿਵੇਂ ਦਾ ਮਾਹੌਲ ਜਿਹੜਾ ਜਾਂ ਆਉਣ ਵਾਲੀਆਂ ਚੋਣਾਂ ਜਿਹੜੀਆਂ ਐਮਪੀ ਚੋਣਾਂ ਨੇ ਕਿੱਦਾਂ ਦਾ ਜਿਹੜਾ ਮੱਦੇਨਜ਼ਰ ਤੇ ਕਿੱਦਾਂ ਦਾ ਜਿਹੜਾ ਗ੍ਰਾਫ ਆ ਉਹ ਦੇਖਣ ਨੂੰ ਮਿਲੇਗਾ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ ਬੜਾ ਮਿਹਨਤੀ ਤੇ ਜੁਝਾਰੂ ਜਿਹੜੇ ਵਰਕਰ ਤੇ ਆਗੂ ਨੇ ਸਾਡੇ ਕੋਲੋਂ ਸ਼ੇਰੇ ਪੰਜਾਬ ਜੀ। ਪੰਜਾਬ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜੀ ਬੜੀ ਸੋਹਣੀ ਮੀਟਿੰਗ ਦੇਖਣ ਨੂੰ ਮਿਲੀ ਕਿ ਬੜਾ ਕਿਹਾ ਤੇ ਪਰਿਵਾਰਕ ਮਿਲਣੀ ਮੀਟਿੰਗ, ਉਹਨਾਂ ਨੇ ਕਿਹਾ ਜੀ ਆਪਾਂ ਪਰਿਵਾਰ ਹੀ ਆ ਸਾਰਾ, ਕੋਈ ਬਾਹਰ ਦੀ ਗੱਲ ਨਹੀਂ ਆ, ਤਾਂ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤੇ ਸਾਰੇ ਪਿਆਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿੱਲ ਸਾਹਿਬ, ਤੁਹਾਡਾ ਤੁਹਾਡੇ ਇਹ ਚੈਨਲ ਦਾ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਜਿੱਥੇ ਜਿੱਥੇ ਡਾਕਟਰ ਸਾਹਿਬ ਦੀਆਂ ਮੀਟਿੰਗਾਂ ਹੁੰਦੀਆਂ ਨੇ ਉੱਥੇ ਤੁਸੀਂ ਪਹੁੰਚਦੇ ਜੇ। ਇਹ ਆਮ ਆਦਮੀ ਪਾਰਟੀ ਦੇ ਵਿੱਚ ਤੁਹਾਡਾ ਮੈਂ ਕਹਿੰਦਾ ਕਿ ਬਹੁਤ ਵੱਡਾ ਸਾਥ ਵਾ, ਤੁਹਾਨੂੰ ਦਿਲੋਂ ਸਲੂਟ ਵਾ। ਤੇ ਦੂਜਾ, ਅੱਜ ਸ਼ਹੀਦ ਊਧਮ ਸਿੰਘ ਨਗਰ ਸਰਦਾਰ ਸੁਰਿੰਦਰ ਸਿੰਘ ਜੀ ਦੇ ਗ੍ਰਹਿ, ਉਹਨਾਂ ਦੇ ਨਾਲ ਵੀਰ ਜਤਿੰਦਰਪਾਲ ਸਿੰਘ, ਉਹਨਾਂ ਨੇ ਅੱਜ ਇਹ ਬਹੁਤ ਵਧੀਆ ਬਹੁਤ ਸੋਹਣੀ ਮੀਟਿੰਗ ਕਰਾਈ। ਮੀਟਿੰਗ ਕੋਈ ਜ਼ਿਆਦਾ ਲੰਮੇ ਪਹਿਲਾਂ ਨਹੀਂ ਪਲੈਨਿੰਗ ਬਣੀ ਸੀ, ਅੱਜ ਸਵੇਰੇ ਬਣੀ ਸੀ ਤੇ ਉਹ ਫਿਰ ਅੱਜ ਬਾਰਿਸ਼ ਵੀ ਸਟਾਰਟ ਹੋ ਗਈ ਪੰਜ ਵਜੇ ਤੋਂ ਤੇ ਫਿਰ ਮੀਟਿੰਗ ਕੈਂਸਲ ਹੋ ਗਈ। ਪਰ ਡਾਕਟਰ ਸਾਹਿਬ ਕਹਿੰਦੇ ਨਹੀਂ, ਮੈਂ ਤੇ ਪਹੁੰਚਣਾ ਹੀ ਆ ਕਿ ਜਿਹੜੇ ਉੱਥੇ ਸਾਥੀ ਮੇਰੇ ਜੋ ਵੀ ਪਿਆਰ ਵਾਲੇ ਉਡੀਕਦੇ ਪਏ ਨੇ, ਚਾਹੇ ਆਪਾਂ ਘਰ ਅੰਦਰ ਬਹਿ ਕੇ ਮੀਟਿੰਗ ਕਰ ਲਾਂਗੇ, ਮੈਂ ਜ਼ਰੂਰ ਆਵਾਂਗਾ।
ਜੀ
ਮੈਂ ਕਹਿੰਦਾ ਕਿ ਇਹ ਐਮ ਐਲ ਏ ਸਾਹਿਬ ਦਾ ਐਸਾ ਬੜਾਪਨ ਵਾ, ਐਸਾ ਪਿਆਰ ਵਾ ਇਲਾਕੇ ਦੇ ਨਾਲ ਕਿ ਉਹ ਕਹਿਣ ਕਥਨੀ ਤੋਂ ਬਾਅਦ ਵਾ। ਦੂਜੇ ਮੇਰੇ ਨਾਲ ਸਾਡੇ ਬਲੋਕ ਪ੍ਰਧਾਨ ਸਰਦਾਰ ਰਣਜੀਤ ਸਿੰਘ ਜੀ ਪਹੁੰਚੇ, ਉਹਨਾਂ ਦੇ ਨਾਲ ਵੀਰ ਅਵਤਾਰ ਸਿੰਘ ਵਕੀਲ ਸਾਹਿਬ ਜੀ, ਸੋਨੂ ਬਾਬਾ ਜੀ। ਸੋਨੂ ਬਾਬਾ ਜੀ ਦਾ ਇਹ ਵਾਰਡ ਨੰਬਰ ਸੈਂਤੀ ਦੇ ਵਿੱਚ ਗੁਰੂ ਕੀ ਮਹਿਲ ਸੇਵਾ ਕਰਦੇ ਨੇ। ਇਹ ਇਹਨਾਂ ਦਾ ਇਹ ਵਾਰਡ 'ਚ ਇਲਾਕੇ 'ਚ ਬਹੁਤ ਵੱਡਾ ਬਹੁਤ ਜ਼ਿਆਦਾ ਪਿਆਰ ਵਾ।
ਜੀ
ਤੇ ਦੂਜਾ, ਜਿਸ ਤਰ੍ਹਾਂ ਤੁਸੀਂ ਜਾਣਦੇ ਜੇ ਕਿ ਮਿਸ਼ਨ ਦੋ ਹਜ਼ਾਰ ਚੌਵੀ ਦਾ ਬਿਗਲ ਵੱਜ ਚੁੱਕਾ ਵਾ।
ਜੀ
ਸਾਡਾ ਮਾਨ ਸਾਹਿਬ ਜੀ ਦਾ ਇਹ ਬਹੁਤ ਵਧੀਆ ਇੱਕ ਹੁਕਮ ਆ ਕਿ ਤੇਰਾਂ ਜ਼ੀਰੋ ਅਸੀਂ ਮਾਨ ਸਾਹਿਬ ਦੇ ਨਾਲ ਐਮ ਐਲ ਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਸਾਡੇ ਵਾਲੀ ਇਹ ਜਿਹੜੀ ਸੀਟ ਵਾ ਹਲਕਾ ਦੱਖਣੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ, ਇਹਨਾਂ ਨੂੰ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਜਿਤਾ ਕੇ ਦਿੱਲੀ ਭੇਜਾਂਗੇ।
ਜੀ, ਜੀ। ਤੇ ਸਰਦਾਰ ਸਾਹਿਬ, ਬੜਾ ਸੋਹਣਾ ਮਾਹੌਲ ਦੇਖਿਆ ਤੁਸੀਂ, ਸਟੇਜ ਦਾ ਜਿਹੜਾ ਕਮੈਂਟਰੀ ਬੜੀ ਸੋਹਣੀ ਸੰਭਾਲੀ ਵੀ ਆ, ਤਾਂ ਹੋਰ ਕਿਹੜੀਆਂ ਗੱਲਾਂ ਬਾਤਾਂ ਸੀ ਲੋਕਾਂ ਨੂੰ ਜਿਹੜੇ ਵੀ ਮੁਸ਼ਕਲਾਂ ਆ ਰਹੀਆਂ ਸੀ, ਨਾਲ ਨਾਲ ਡਾਕਟਰ ਸਾਹਿਬ ਹੱਲ ਵੀ ਅੱਗੇ ਕਰਦੇ ਵੀ ਆ ਰਹੇ ਨੇ, ਤੇ ਅੱਗੇ ਵੀ ਕੀ ਕਿਹਾ ਗਿਆ ਕਿ
ਦੇਖੋ ਜੀ, ਇੱਕ ਵਾਹਦ ਐਮਐਲਏ ਸਾਨੂੰ ਮਿਲੇ ਨੇ ਜਿਨ੍ਹਾਂ ਦੀ ਕਿ ਮੈਂ ਪਿੱਠ ਪਿੱਛੇ ਵੀ ਤਾਰੀਫ ਕਰਦਾ ਵਾਂ, ਮੂੰਹ ਤੇ ਵੀ ਤਾਰੀਫ ਕਰਦਾ, ਸਭ ਪਾਸੇ ਤਾਰੀਫ ਕਰਦਾ ਕਿ ਇਹੋ ਜਿਹੇ ਇਮਾਨਦਾਰ ਜਿਹੜੇ ਐਮਐਲਏ ਮਿਲਣੇ ਸਾਨੂੰ ਬਹੁਤ ਮੁਸ਼ਕਲ ਆ। ਪਹਿਲਾਂ ਵੀ ਦੇਖਿਆ, ਚਲੋ ਮੈਂ ਪਹਿਲਾਂ ਦੇ ਜਿਹੜੇ ਐਮਐਲਏ ਸਾਹਿਬਾਨ ਇੱਥੇ ਰਹੇ ਨੇ, ਮੈਂ ਉਹਨਾਂ ਦੇ ਪ੍ਰਤੀ ਕੁਝ ਕਿੰਤੂ ਪਰੰਤੂ ਤੇ ਨਹੀਂ ਕਰਦਾ, ਠੀਕ ਹੈ ਜੀ, ਪਰ ਫਿਰ ਵੀ ਤੁਸੀਂ ਆਪਣੇ ਇਲਾਕੇ ਦਾ ਸਾਰਾ ਹਾਲ ਦੇਖ ਲਓ ਕਿ ਉਹਨਾਂ ਦੇ ਸਮੇਂ ਸਾਡੇ ਇਲਾਕੇ ਦੇ ਕੀ ਹਾਲਾਤ ਸਨ, ਕਿੰਨੇ ਬੁਰੇ ਹਾਲਾਤਾਂ 'ਚ ਰਹਿ ਰਹੇ ਸਨ, ਤੇ ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਠੀਕ ਹੈ ਜੀ, ਤੇ ਕਿਸ ਤਰ੍ਹਾਂ ਤੇਜ਼ੀ ਨਾਲ ਕੰਮ ਹੋਣੇ ਸ਼ੁਰੂ ਹੋ ਗਏ। ਪਹਿਲੇ ਛੇ ਮਹੀਨਿਆਂ ਦੇ ਵਿੱਚ ਹੀ ਕੰਮ ਹੋਣੇ ਸ਼ੁਰੂ ਹੋ ਗਏ ਆ। ਚਲੋ ਕਈ ਕੰਮ ਜਿਹੜੇ ਆ ਉਹ ਰਹਿ ਗਏ ਨੇ, ਠੀਕ ਹੈ, ਨਹੀਂ ਹੋਏ, ਲੇਕਿਨ ਡਾਕਟਰ ਸਾਹਿਬ ਨੇ ਜਾਂ ਆਮ ਆਦਮੀ ਪਾਰਟੀ ਨੇ ਤੇ ਜਾਂ ਆਮ ਆਦਮੀ ਪਾਰਟੀ ਦੇ ਬਿਹਾਫ ਤੇ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਸੀਗੇ ਕਿ ਸਾਨੂੰ ਇੱਕ ਮੌਕਾ ਦਿਓ ਪੰਜ ਸਾਲ ਵਾਸਤੇ।
ਜੀ
ਦੋਸਤੋ, ਸਾਡੇ ਕੋਲ ਦੋ ਸਾਲ ਤੇ ਹੈਗੇ ਹਾਲੀ, ਜਿਹੜੇ ਚ ਅਸੀਂ ਕੰਮ ਕਰਕੇ ਕਾਫੀ ਵਿਖਾ ਚੁੱਕੇ ਹੋਏ ਆ।
ਜੀ
ਰਹਿ ਗਏ ਡਾਕਟਰ ਸਾਹਿਬ, ਸਾਡੇ ਤਿੰਨ ਸਾਲ ਰਹਿ ਗਏ ਆ। ਇਹ ਜਿਹੜੇ ਸਵਾਲ ਨੇ ਵਿਰੋਧੀਆਂ ਪਾਰਟੀਆਂ ਦੇ, ਜਿਹੜੇ ਸਾਡੇ ਵਿਰੋਧੀ ਪਾਰਟੀ, ਕਿ ਇਹਨਾਂ ਨੇ ਕੁਝ ਨਹੀਂ ਕੀਤਾ, ਕੁਝ ਨਹੀਂ ਕੀਤਾ, ਮੈਂ ਤੁਹਾਨੂੰ ਦਾਅਵੇ ਨਾਲ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਪੰਜਾਂ ਸਾਲਾਂ ਬਾਅਦ ਇਹਨਾਂ ਦੇ ਮੂੰਹ ਬੰਦ ਹੋ ਜਾਣੇ ਆ, ਇਹਨਾਂ ਕੋਲ ਕੋਈ ਵੀ ਗੱਲ ਕਰਨ ਜੋਗੀ ਰਹਿ ਨਹੀਂ ਜਾਣੀ।
ਜੀ
ਮੈਂ ਇਹੋ ਹੀ ਲਫ਼ਜ਼ ਕਹਿੰਦਾ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਅ, ਸਰਦਾਰ ਸਾਹਿਬ ਸਾਡੇ ਨਾਲ ਮੌਜੂਦ ਹੈ। ਸਰਦਾਰ ਸਾਹਿਬ, ਇੰਚਾਰਜ ਜੋ ਹਲਕੇ ਦੇ, ਆਪਣਾ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਹੈ। ਕਿਵੇਂ ਦੇ ਜਿਹੜੇ ਸੁਝਾਅ ਨੇ, ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ, ਕਿਵੇਂ ਦੀ ਗੱਲਬਾਤ ਲੋਕਾਂ ਨਾਲ ਕੀਤੀ ਗਈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਅੱਜ ਦੀ ਜਿਹੜੀ ਮੀਟਿੰਗ ਅੱਜ ਦੀ ਜਿਹੜੀ ਮੀਟਿੰਗ ਹੋਈ ਆ, ਇਹਦੇ ਵਿੱਚ ਤੁਸੀਂ ਇੱਕ ਸਿਰਫ ਅਸੀਂ ਦਸ ਤੋਂ ਪੰਦਰਾਂ ਮਿੰਟ ਦਾ ਟਾਈਮ ਮਿਲਿਆ ਸੀ ਸਾਨੂੰ, ਜਿਹੜਾ ਕਿਉਂਕਿ ਬਰਸਾਤ ਕਰਕੇ ਮੀਟਿੰਗ ਸਾਡੀ ਕੈਂਸਲ ਹੋ ਗਈ ਸੀਗੀ, ਜੋ ਕਿ ਹੋ ਸਕਦਾ ਸੀ ਕਾਫੀ ਵੱਡਾ ਕਾਫ ਇਕੱਠ ਦਿਖਦਾ ਤੁਹਾਨੂੰ, ਜੋ ਕਿ ਦਸ ਪੰਦਰਾਂ ਮਿੰਟ ਦੇ ਵਿੱਚ ਵੀ ਅਸੀਂ ਤੁਹਾਨੂੰ ਫਿਰ ਵੀ ਤੁਸੀਂ ਦੇਖਿਆ ਪਬਲਿਕ ਕਿੰਨੀ ਜ਼ਿਆਦਾ ਆ ਗਈ ਹੈ, ਜਿਹਦੇ ਵਿੱਚ ਤੁਸੀਂ ਵੇਖਿਆ ਕਿ ਐਮ ਐਲ ਏ ਸਾਹਿਬ ਨਾਲ ਕਿੰਨਾ ਲੋਕਾਂ ਦਾ ਪਿਆਰ ਹੈ ਕਿ ਜਿਹਨੂੰ ਦਸ ਮਿੰਟ ਪਹਿਲਾਂ, ਪੰਜ ਮਿੰਟ ਪਹਿਲਾਂ ਜਾਂ ਦੋ ਮਿੰਟ ਪਹਿਲਾਂ ਵੀ ਪਤਾ ਲੱਗਾ ਤੇ ਉਹ ਵੀ ਬੰਦਾ ਇੱਥੇ ਪਹੁੰਚਿਆ ਹੈ।
ਜੀ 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 ਹਾਂਜੀ।
ਫਿਰ ਵੀ ਬਾਕੀ ਤੁਸੀਂ ਦੇਖੋਗੇ ਜੇ ਕੋਈ ਇਲਾਕੇ ਦੇ ਵਿੱਚ ਕਿਸੇ ਕਿਸਮ ਦਾ ਕੋਈ ਵੀ ਕੰਮ ਸਾਡਾ ਹੈਗਾ ਆ, ਉਹ ਐਮ ਐਲ ਏ ਸਾਹਿਬ ਵੀ ਕਹਿ ਕੇ ਗਏ ਨੇ ਤੇ ਅਸੀਂ ਵੀ ਉਹਨਾਂ ਦੇ ਨਾਲ ਮੋਢੇ ਦਾ ਮੋਢਾ ਲਾ ਕੇ ਖੜ੍ਹੇ ਹੋਏ ਹਾਂ, ਪਬਲਿਕ ਦੇ ਨਾਲ ਵੀ ਖਲੋਤੇ ਹੋਏ ਹਾਂ। ਜੇ ਕੋਈ ਤੁਹਾਡਾ ਕੋਈ ਦਾ ਕੋਈ ਵੀ ਕੰਮ ਹੈਗਾ ਆ, ਸਾਡੇ ਤੱਕ ਪਹੁੰਚ ਕਰੋ, ਅਸੀਂ ਤੁਹਾਡੇ ਉਹ ਕੰਮ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ।
ਜੀ। ਇਸ ਤੋਂ ਇਲਾਵਾ ਸਾਡੇ ਕੋਲ ਜਿਹੜਾ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸੀ ਆਪਣਾ ਗੁਰ ਕੇ ਮਹਿਲ ਤੋਂ ਸਰਦਾਰ ਰਵਿੰਦਰ ਸਿੰਘ ਸੋਨੂ ਬਾਬਾ ਜੀ, ਬਾਬਾ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੀ ਸੰਗਤ ਨੂੰ ਕਈ ਗੱਲਾਂ ਦਾ ਨਹੀਂ ਪਤਾ ਲੱਗਦਾ। ਹੁਣ ਮੈਂ ਇਹ ਦੱਸਣਾ ਚਾਹੁੰਦਾ ਵਾਂ ਕਿ ਕਈ ਬੀਬੀਆਂ ਵਿਧਵਾ ਜਿਨ੍ਹਾਂ ਦੀ ਪੈਨਸ਼ਨ ਨਹੀਂ ਸੀ ਲੱਗੀ, ਉਹ ਕਹਿੰਦੀਆਂ ਸੀ ਵੀ ਸਾਨੂੰ ਰਾਸ਼ਨ ਦਾ ਕੋਈ ਸੇਵਾ ਦਿੱਤੀ ਜਾਵੇ। ਅਸੀਂ ਚਲੋ ਸੇਵਾ ਕਰਦੇ ਸਾਂ ਆਪਣੀ ਜਿੰਨੀ ਕੁ ਗੁਰੂ ਸਾਹਿਬ ਦੀ ਕਿਰਪਾ ਨਾਲ, ਪਰ ਇਸ ਵਕਤ ਇਹੋ ਜਿਹਾ ਕੰਮ ਆ ਕਿ ਤਿੰਨ ਪੈਨਸ਼ਨਾਂ ਲੱਗ ਰਹੀਆਂ ਵਾ, ਇੱਕ ਬੀਬੀ ਦੀ ਆਪ ਤੇ ਦੋ ਉਹਨਾਂ ਦੇ ਬੱਚਿਆਂ, ਜਿਹੜੇ ਵਿਧਵਾ ਔਰਤਾਂ ਵਾ, ਉਹਨਾਂ ਨੂੰ ਇਹ ਮੁਸ਼ਕਲ ਖਤਮ ਹੋ ਗਈ ਕਿਉਂਕਿ ਬਿੱਲ ਵੀ ਫ੍ਰੀ ਹੋ ਗਏ ਆ।
ਹਾਂਜੀ ਹਾਂਜੀ।
ਠੀਕ ਹੈ, ਉੱਤੋਂ ਤਿੰਨ ਪੈਨਸ਼ਨਾਂ, ਕਈਆਂ ਨੂੰ ਕਣਕ ਦੀ ਸਹੂਲਤ ਮਿਲਦੀ ਪਈ ਆ। ਇਸ ਕਰਕੇ ਇਹ ਸਹੂਲਤਾਂ ਕਰਕੇ ਸਾਰੀ ਜਿਹੜੀ ਦੁਨੀਆ ਵਾ, ਆਪਣੀ ਹਲਕਾ ਦੱਖਣੀ ਦੀ, ਹੋਰ ਵੀ ਸਾਰੇ ਇਲਾਕੇ ਬਹੁਤ ਖੁਸ਼ ਆ, ਕਿਉਂਕਿ ਇਹਦੇ ਵਿੱਚ ਕਈ ਬੰਦਿਆਂ ਨੂੰ ਕਈ ਗੱਲਾਂ ਦਾ ਪਤਾ ਨਹੀਂ ਲੱਗਦਾ।
ਹਾਂਜੀ। ਹਾਂਜੀ।
ਪਰ ਸਾਡਾ ਇਹ ਕੰਮ ਸੇਵਾ ਦਾ ਵਾ, ਅਸੀਂ ਇਲਾਜ ਕਰਾਉਂਦੇ ਹਾਂ ਲੋਕਾਂ ਦੇ ਜਿਹਨੇ ਇਲਾਜ ਨਹੀਂ ਕਰਾ ਸਕਦੇ। ਪਰ ਅਸੀਂ ਹੁਣ ਸਿਵਲ ਹਸਪੀਟਲ 'ਚ ਗਏ ਹਾਂ, ਕਈ ਇਲਾਜ ਕਰਾ ਰਹੇ ਹਾਂ ਪਿਛਲੇ ਹਫ਼ਤਿਆਂ ਤੋਂ, ਇੱਕ ਵੀ ਰੁਪਈਆ ਨਹੀਂ ਲੱਗਦਾ। ਜੇ ਕੋਈ ਇਲਾਜ ਕਰਾਉਣਾ ਚਾਹੁੰਦਾ ਹੋਵੇ, ਇਹ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਗੱਲ ਵੱਲ ਧਿਆਨ ਦੇਣ ਤੇ ਜੇ ਕੋਈ ਲੋੜਵੰਦ ਆ, ਜੇ ਕੋਈ ਇਲਾਜ ਨਹੀਂ ਕਰਾ ਸਕਦਾ ਪ੍ਰਾਈਵੇਟ ਹਸਪੀਟਲ 'ਚ, ਤਾਂ ਸਰਕਾ- ਸਰਕਾਰੀ ਹਸਪੀਟਲ ਦੇ ਵਿੱਚ ਫ੍ਰੀ ਇਲਾਜ ਹੋ ਰਿਹਾ ਵਾ।
ਜੀ।
ਅਸੀਂ ਪਿਛਲੇ ਹਫ਼ਤੇ ਹੀ ਹਲੇ ਦੋ ਇਲਾਜ ਕਰਾਏ ਜਿਨ੍ਹਾਂ ਦਾ ਇੱਕ ਲੱਖ, ਇੱਕ ਲੱਖ, ਦੋ ਦੋਵਾਂ ਦਾ ਲੱਖ ਲੱਖ ਰੁਪਈਆ ਹਸਪਤਾਲ ਮੰਗਣ ਦੇ ਪ੍ਰਾਈਵੇਟ, ਪਰ ਉੱਥੇ ਆਪਾਂ ਸਿਵਲ 'ਚ ਗਏ ਆ, ਇੱਕ ਰੁਪਈਆ ਨਹੀਂ ਲੱਗਾ।
ਜੀ।
ਉਸ ਦਿਨ ਤੋਂ ਮੈਂ ਸਾਰਿਆਂ ਨੂੰ ਇਹ ਜ਼ਰੂਰ ਬੇਨਤੀ ਕਰਦਾ ਹਾਂ ਕਿ ਸਾਰੇ ਜਾਣੇ ਜਾ ਕੇ, ਜੇ ਕੋਈ ਬੰਦਾ ਲਾਗੇ ਜਾਗੇ ਕਿਸੇ ਦਾ ਵੀ ਜਿਹਨੂੰ ਨਹੀਂ ਨੌਲੇਜ, ਉਹਨੂੰ ਜਾ ਕੇ ਦੱਸਣ ਵੀ ਇੱਥੇ ਫ੍ਰੀ ਇਲਾਜ ਹੋ ਰਿਹਾ, ਤੁਸੀਂ ਐਵੇਂ ਭਟਕੋ ਨਾ ਹੋਰ ਕਿਤੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਮਿੰਟਾਂ ਦੀ ਜਿਹੜੀ ਖਾਸ ਮੁਲਾਕਾਤ ਕੀਤੀ ਗਈ, ਇਲਾਕਾ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਸ਼ਹੀਦ ਊਧਮ ਸਿੰਘ ਨਗਰ ਦਾ ਇਲਾਕਾ ਸੀ, ਜਿੱਥੇ ਕਿ ਅ, ਸਰਦਾਰ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ। ਅ, ਲੋਕਾਂ ਦੇ ਨਾਲ ਜਿਹੜੀ ਵਿਸ਼ੇਸ਼ ਮਿਲਣੀ ਮੀਟਿੰਗ, ਪਰਿਵਾਰਕ ਮਿਲਣੀ ਮੀਟਿੰਗ ਕੀਤੀ ਗਈ। ਵੱਖ-ਵੱਖ ਵਰਕਰਾਂ, ਵੱਖ-ਵੱਖ ਆਗੂਆਂ ਨੇ ਜਿਹੜਾ ਸੀ ਜਾਂ ਇੰਚਾਰਜ ਸੀ ਜਿਹੜੇ, ਉਹਨਾਂ ਨੇ ਆ ਕੇ ਜਿਹੜਾ ਇਸ ਮੀਟਿੰਗ ਦੇ ਵਿੱਚ ਆਪਣਾ ਜਿਹੜਾ ਸਵਿਸ਼ੇਸ਼ ਸੰਬੋਧਨ ਜਿਹੜਾ ਸੀ ਉਹ ਦਿੱਤਾ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ cameraman Manjinder Singh Sonu, Viral Post India.